ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ, ਆਦਾਬ, ਨਮਸਤੇ। ਸਭ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਸੁਬਾਹ ਦੀ ਸੈਰ ਅੱਜ ਆਪਾਂ ਫੇਰ ਤੁਹਾਡੇ ਨਾਲ ਲਾਈਵ ਹੋਏ ਹਾਂ ਤੇ ਇਸ ਟਾਈਮ ਸਵੇਰ ਦੇ ਸੱਤ ਤੋਂ ਥੋੜ੍ਹਾ ਜਿਹਾ ਟਾਈਮ ਉੱਪਰ ਹੋ ਗਿਆ ਤੇ ਸੁਬਾਹ ਆਪਾਂ ਚੱਲੇ ਸੀ ਘਰੋਂ ਛੇ ਵਜੇ ਤੇ ਗੇੜੇ ਸਾਈਕਲ ਤੇ ਆਪਾਂ ਘੱਟੋ ਘੱਟ ਕੱਢ ਕੇ ਉੱਧਰੋਂ ਚਾਰ ਕਿਲੋਮੀਟਰ ਹੁਣ ਆਪਾਂ ਆਪਣੇ ਖੇਤ ਜਾ ਰਹੇ ਹਾਂ। ਤੇ ਜਿਵੇਂ ਕਿ ਆਪਾਂ ਉਹਦੇ ਤੁਹਾਨੂੰ ਵੀਡੀਓ ਪਾ ਕੇ ਵੀ ਦਿਖਾਇਆ ਸੀਗਾ, ਇਹ ਵਾਲਾ ਰਸਤਾ ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਹੁਣ ਇਹ ਕੁਛ ਮੇਰੇ ਯਾਰਾਂ ਮਿੱਤਰਾਂ ਦੋਸਤਾਂ ਨੇ ਇਹ ਰਸਤੇ ਦੀ ਸਫਾਈ ਕਰੀ ਹੈ ਤੇ ਬਹੁਤ ਸੋਹਣਾ ਹੋ ਗਿਆ ਇਹ ਰਸਤਾ ਹੁਣ। ਸਾਈਕਲ ਚਲਾਉਣ ਵੇਲੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਸਾਈਕਲ ਐਂ ਲੱਗਦਾ ਜਿਵੇਂ ਹਵਾ 'ਚ ਜਾ ਰਿਹਾ ਹੁੰਦਾ। ਮਤਲਬ ਬਹੁਤ ਸੋਹਣਾ ਰਾਹ ਬਣਾਇਆ, ਬਹੁਤ ਖਰਾਬ ਸੀਗਾ ਇਹ। ਤੇ ਜੁੜੋ ਆਪਣੇ ਨਾਲ, ਕਰਦੇ ਹਾਂ ਗੱਲਾਂ ਬਾਤਾਂ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ ਬਾਈ ਜੀ। ਤੇ ਸਵੇਰ ਦੀ ਸੈਰ ਆਪਾਂ ਆਮ ਹੀ ਆਪਣੀ ਲਾਈਵ ਵੀਡੀਓ 'ਚ ਗੱਲ ਕਰਦੇ ਹੁੰਦੇ ਹਾਂ, ਸਰੀਰ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਆ। ਜਿੰਨੀ ਤੁਸੀਂ ਸਵੇਰ ਦੀ ਸੈਰ ਅੰਮ੍ਰਿਤ ਵੇਲੇ ਉੱਠ ਕੇ ਬਾਬਾ ਜੀ ਦੀ ਬਾਣੀ ਉਚਾਰਨ ਕਰਕੇ, ਬਾਣੀ ਪੜ੍ਹ ਕੇ, ਉਹਨੂੰ ਸੁਣ ਕੇ ਬਾਣੀ ਨੂੰ ਆਪਣੇ ਦਿਨ ਦੀ ਸ਼ੁਰੂਆਤ ਕਰੋਗੇ ਤੇ ਪੂਰੇ ਦਿਨ ਫਰੈਸ਼ ਰਹੋਗੇ। ਸਵੇਰ ਦੀ ਸੈਰ ਸਾਰੇ ਦਿਨ ਦੀ ਥਕਾਵਟ ਲਾਹ ਦਿੰਦੀ ਆ। ਤੇ ਨਹੀਂ ਅੱਜ ਕੱਲ੍ਹ ਬੰਦਾ ਜਦੋਂ ਫਿਰ ਸਰੀਰ ਬੰਦੇ ਦਾ ਵਜ਼ਨ ਹੈਵੀ ਹੋ ਜਾਂਦਾ, ਚਰਬੀ ਵੱਧ ਜਾਂਦੀ ਹੈ, ਫਿਰ ਉਹ ਜਿੰਮ ਵੱਲ ਭੱਜਦਾ। ਇਹਦੇ ਨਾਲੋਂ ਪਹਿਲੀ ਫਾਇਦਾ ਸਰੀਰ ਨੂੰ ਪਹਿਲੀ ਆਪਦੇ ਨੂੰ ਇਸ ਤਰ੍ਹਾਂ ਕਰਕੇ ਰੱਖੋ ਵੀ ਇਹੋ ਜਿਹੀ ਕੋਈ ਨੌਬਤ ਨਾ ਆਵੇ। ਕਹਿੰਦੇ ਹੁੰਦੇ ਨੇ ਬਿਮਾਰ ਹੋਣ ਤੋਂ ਬਾਅਦ ਤਾਂ ਹਰ ਕੋਈ ਡਾਕਟਰ ਲਵੇ ਜਾਂਦਾ, ਪਰ ਜੇ ਤੁਸੀਂ ਬਿਮਾਰੀ ਆਉਣ ਤੋਂ ਪਹਿਲਾਂ ਉਹਦਾ ਇਲਾਜ ਕਰ ਲਓ ਤੇ ਡਾਕਟਰ ਲਵੇ ਜਾਣ ਦੀ ਜ਼ਰੂਰਤ ਹੀ ਨਾ ਪਵੇ।
ਜੁੜੋ ਲਾਈਵ ਨਾਲ ਆਪਣੇ ਨਾਲ ਤੇ ਕਰਦੇ ਹਾਂ ਗੱਲਾਂ ਬਾਤਾਂ। ਤੇ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਜ਼ਰੂਰ ਮੈਸੇਜ ਕਰਕੇ ਦੱਸਣਾ ਜੀ। ਤੇ ਗੱਲ ਚੱਲ ਰਹੀ ਸੀ ਆਪਣੀ ਇਸ ਪਹੇ ਦੀ। ਇਹ ਪਹੇ ਦੀ ਹੁਣ ਸਫਾਈ ਹੋਈ ਸੀਗੀ, ਪਰ ਫਿਰ ਵੀ ਇਹ ਸਾਈਡ ਵਾਲੇ ਤੇ ਕੁਛ ਇਹ ਸਾਈਡ ਵਾਲੇ, ਤੇ ਦੇਖੋ ਜੀ ਇਹ ਕਿੰਨੇ ਕਿੰਨੇ ਬੰਦੇ ਨੇ ਪਹੇ ਦੀ ਦਰਖਤ ਲਾ ਨੇ, ਮਤਲਬ ਐਦਾਂ ਦੇ ਵੀ ਕੇਸ ਹੈਗੇ ਸਾਡੇ ਇਸ ਪਹੇ ਤੇ। ਆ ਦੇਖੋ ਜੀ, ਬੰਦੇ ਕਹਿੰਦੇ ਵੀ ਚਲੋ ਸਾਡੀ ਜਗ੍ਹਾ, ਪਰ ਫਿਰ ਵੀ ਥੋੜ੍ਹਾ ਜਿਹਾ ਆਪਾਂ ਨੂੰ ਹਰੇਕ ਦੀ ਰਾਹ ਹੀ ਇਹ ਦੇਖੋ ਹਨਾ, ਤੇ ਸਾਰਿਆਂ ਨੂੰ ਇਹਨੂੰ ਸਾਫ਼ ਰੱਖਣਾ ਚਾਹੀਦਾ। ਦੇਖੋ ਜੋ ਇਹ ਸਫਾਈ ਹੋਈ ਤੇ ਬਾਅਦ ਚੱਕ ਕੇ ਪਹੇ ਦੀ ਫਿਰ ਉਹ ਆ ਕੇ ਪੱਟੀ ਮੇਸ ਹੋਣ ਲੱਗ ਗਏ। ਜੇ ਹਰ ਬੰਦਾ ਆਪਣਾ ਪਾਸਾ, ਆਪਣੀ ਖੇਤ ਦਾ ਮੱਥਾ ਸਾਫ਼ ਕਰਦਾ ਰਹੂ ਨਾ, ਤੇ ਇਹ ਖਰਾਬ ਹੀ ਨਹੀਂ ਹੋਣਾ ਰਸਤਾ। ਪਰ ਹਰ ਬੰਦਾ ਕਹਿੰਦਾ ਵੀ ਮੈਂ ਕਿਉਂ ਕਰਾਂ, ਮੈਂ ਨਹੀਂ ਕਰਦਾ ਆਪਦਾ, ਜਿਹਨੇ ਕਰਨਾ ਕਰੋ। ਤੇ ਚਲੋ ਇਹ ਤਾਂ ਪਰਮਾਤਮਾ ਇਹਨਾਂ ਨੂੰ ਸੋਝੀ ਦੇਵੇ। ਸਵੇਰ ਸਵੇਰ ਜਦੋਂ ਕੋਈ ਚਲੋ ਉਹ ਰੇਹੜੇ ਤੇ ਟਰੈਕਟਰ ਤੇ ਖੇਤ ਆ ਰਿਹਾ, ਲਾਈਟ ਚੱਲ ਰਹੀ ਹੈ ਤੇ ਸਾਊਂਡ ਗਾਣੇ ਵੀ ਲਾ ਰੱਖੇ ਨੇ ਟਰੈਕਟਰਾਂ ਤੇ। ਤੇ ਬਾਕੀ ਸਵੇਰ ਦੀ ਸੈਰ ਸਾਰੇ ਨਾਲੋਂ ਬਿਹਤਰ ਚੀਜ਼ ਹੈ ਜੀ। ਜਿਹੜਾ ਬੰਦਾ ਸਵੇਰੇ ਸੈਰ ਕਰ ਗਿਆ, ਦੇਖੋ ਸਾਰਾ ਦਿਨ ਸਰੀਰ ਐ ਫੁੱਲ ਵਰਗਾ ਰਹਿੰਦਾ, ਕੋਈ ਤਕਲੀਫ ਨਹੀਂ ਆਉਂਦੀ ਸਰੀਰ ਨੂੰ। ਤੇ ਰਾਤ ਨੂੰ ਜਦੋਂ ਤੁਸੀਂ ਬਿਸਤਰੇ ਤੇ ਪੈਣਾ ਤੇ ਤੁਹਾਨੂੰ ਨੀਂਦ ਵੀ ਝੱਟ ਦੇ ਨਹੀਂ ਆਊਗੀ। ਸਵੇਰ ਦੀ ਸੈਰ ਦੀ ਇੰਨੀ ਜ਼ਿਆਦਾ ਸ਼ਕਤੀ ਹੈ, ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ ਆ। ਸਰੀਰ ਵੀ ਫਿੱਟ ਰਹਿੰਦਾ ਤੇ ਨਾਲੇ ਤੁਹਾਡਾ ਖੇਤ ਬੰਨੇ ਗੇੜਾ ਵੱਜਦਾ।
ਨਹੀਂ ਆਪਾਂ ਦੇਖੋ ਅੱਜ ਕੱਲ੍ਹ ਪਤਾ ਹੀ ਆ ਹੁਣ ਖੇਤੀ ਚੋਂ ਕਮਾਈਆਂ ਤਾਂ ਕਿਹੜੀਆਂ ਰਹਿ ਗਈਆਂ, ਪੱਲੇ ਪੈਣ ਲੱਗ ਗਿਆ ਕੰਮ। ਅਤੇ ਜਿਹੜੀ ਕੋਈ ਮਾੜੀ ਮੋਟੀ ਕਮਾਈ ਆ, ਉਹ ਸਿਰਫ ਆਪਾਂ ਜਿਹੜੇ ਹੁਣ ਮੋਟਰਸਾਈਕਲਾਂ ਦੇ ਦਸ ਦਸ ਗੇੜੇ ਲਾਉਣੇ ਆ, ਉਹ ਘਟਾ ਕੇ ਆਪਾਂ ਮਤਲਬ ਕਿ ਉਹ ਕਰ ਸਕਦੇ ਹਾਂ, ਬਚਤ ਕਰ ਸਕ ਉਹ ਵੀ ਤਾਂ ਘਟੂ, ਚਲੋ ਆਪਾਂ ਜੇ ਸਾਈਕਲ ਤੇ ਤੇ ਸੌ ਰੁਪਈਏ ਬਚਣਗੇ ਜੀ। ਹਾਂਜੀ, ਜ਼ਰੂਰ ਸਵੇਰ ਦੀ ਸੈਰ ਕਰਨੀ ਚਾਹੀਦੀ ਹੈ। ਸਵੇਰੇ ਖੇਤਾਂ ਦੀ ਲਾਈਟ ਚੱਲਦੀ ਹੁੰਦੀ, ਚਾਰ ਕੁ ਵਜੇ ਆ ਜਾਂਦੀ ਹੈ ਅਤੇ ਫਿਰ ਜਾਂਦੀ ਹੈ, ਸ਼ਾਇਦ ਦਸ ਗਿਆਰਾਂ ਘੰਟੇ ਚੱਲੀ ਜਾਂਦੀ ਹੈ ਲਾਈਟ ਤਾਂ। ਉਹ ਕੋਈ ਮੋਟਰ ਚਲਾ ਕੇ ਭੁੱਲ ਗਿਆ ਮਾਂ ਦੇ ਪੁੱਤ ਨੇ। ਇੱਕ ਮਿੱਕੇ ਕਰਕੇ ਸਾਰਾ ਏਰੀਆ।